ਅੱਛਾ, ਫਿਰ ਆਪਣੀ ਜਿਹੜੀ ਰੇਹੜੀ ਹੈ ਵੀਰੇ, ਉੱਥੇ ਕੀ ਕੀ ਹੈ? ਇੱਕ ਤਾਂ ਫਲ ਸਬਜ਼ੀ ਦੀ ਰੇਹੜੀ ਆ ਨਾ, ਦੂਜੀ ਜਿਹੜੀ ਆ ਉਹ ਕੀ ਆ?
ਹਾਂ, ਫਲ ਦੂਜਾ ਵੀਰੇ ਬਾਬੇ ਦਾ ਦਾਣਾ ਪਾਣੀ ਅਸੀਂ ਨਾਂ ਰੱਖਿਆ ਸੀ ਵੀ ਅਸੀਂ ਬਾਬੇ ਦਾ ਦਾਣਾ ਪਾਣੀ ਨਾਂ ਇਸ ਕਰਕੇ ਰੱਖਿਆ ਸੀ ਵੀ ਜਿਹੜਾ ਹੈ ਗੁਰੂ ਪਾਤਸ਼ਾਹ ਦੇ ਕਰਕੇ ਅਸੀਂ ਉਹਨਾਂ ਨੂੰ ਵੱਡਾ ਮੰਨ ਕੇ ਅਸੀਂ ਨਾਂ ਰੱਖਿਆ ਸੀ।
ਹੂੰ
ਉੱਥੇ ਵੀਰੇ ਅਸੀਂ ਚਾਹ ਕੌਫੀ ਬਣਾ ਲੈਂਦੇ ਹਾਂ, ਸੋਇਆ ਚਾਪ ਹੈ, ਦੇਸੀ ਘਿਓ ਦੇ ਪਰੌਂਠੇ ਸ਼ੁਰੂ ਕਰੇ ਸੀਗੇ ਵੀਰੇ। ਮੈਂ MSc math ਕਰ ਗਿਆ, BEd ਕਰ ਗਿਆ, CTET PTET ਮੇਰਾ ਕਲੀਅਰ ਹੈ। ਚੱਲ ਕਿਸੇ ਇੰਟਰਵਿਊ ਦੇ ਕੇ ਮੈਂ ਕਿਸੇ ਸਕੂਲ 'ਚ ਪੜ੍ਹਾ ਸਕਦਾ ਹੈ ਨਾ।
ਹੂੰ ਹੂੰ
ਕਾਲਜ ਵੀ ਚਲੋ ਮੰਨ ਲਓ ਵੀ ਚਾਂਸਸ ਹੈਗੇ ਨੇ ਵੀ ਚੱਲ ਕਾਲਜ 'ਚ ਜਾਵਾਂ, ਇੰਟਰਵਿਊ ਨੈਟ ਕਲੀਅਰ ਕਰ ਲਾਂਗਾ, ਹੈ ਨਾ।
ਤਾਂ ਬਹੁਤ ਵਾਰੀ ਇਹ ਹੁੰਦਾ ਵੀ ਨੌਜਵਾਨ ਜਿਹੜੇ ਪੜ੍ਹੇ ਲਿਖੇ ਆ ਨਾ, ਉਹ ਕੰਮ ਕਰਨ ਤੋਂ ਸ਼ਰਮ ਜਿਹੀ ਮੰਨਦੇ ਆ ਵੀ ਯਾਰ ਕੀ ਐਵੇਂ ਅਸੀਂ ਫਲ ਸਬਜ਼ੀ ਦੀ ਰੇਹੜੀ ਲਾਈ ਆ ਜਾਂ ਅਸੀਂ ਚਾਹ ਦੀ ਰੇਹੜੀ ਲਾਈ ਆ। ਕਈ ਬਹੁਤੇ ਨੌਜਵਾਨ ਇਸ ਗੱਲੋਂ ਡਰਦੇ ਵੀ ਆ।
ਅਸੀਂ ਦੋ ਭਰਾ ਯੂਨੀਵਰਸਿਟੀ ਪੜ੍ਹ ਰਹੇ ਹੁੰਦੇ ਹਾਂ, ਫਿਰ ਖਰਚਾ ਸਾਡਾ ਨਿਕਲਦਾ ਨਹੀਂ। ਇਹ ਤੋਂ ਬਾਅਦ ਸਬੱਬ ਬਣਦਾ ਫਿਰ ਯੂਨੀਵਰਸਿਟੀ ਮੇਨ ਗੇਟ 'ਤੇ ਸਾਡਾ ਕੰਮ ਕਰਨ ਦਾ। ਜਿਹਦੇ ਮਾਂ ਬਾਪ ਸ਼ੀਰੀ ਰਲਦੇ ਹੋਣ, ਤੁਹਾਨੂੰ ਪਤਾ ਪਿੰਡਾਂ 'ਚ ਉਹਨਾਂ ਦੇ ਬੱਚਿਆਂ ਦੇ ਜਿਹੜੇ ਪੜ੍ਹਾਈ ਦਾ ਸਟਰਗਲ ਕਿਵੇਂ ਹੁੰਦਾ, ਉਹ ਤੁਹਾਨੂੰ ਚੰਗੀ ਤਰ੍ਹਾਂ ਸਮਝ ਸਕਦੇ ਹੋ ਨਾ।
ਹੂੰ ਕਈ ਵਾਰੀ ਇਹ ਹੁੰਦਾ ਜਦੋਂ ਬੰਦੇ ਨੂੰ ਪੈਸੇ ਬਣਨ ਲੱਗ ਜਾਣ, ਕਹਿੰਦੇ ਨਾ, ਫਿਰ ਉਹ ਪੈਸੇ ਦਾ ਲਾਲਚ ਕਰਨ ਲੱਗ ਜਾਂਦਾ, ਫਿਰ ਪੜ੍ਹਾਈ ਵੱਲ ਧਿਆਨ ਨਹੀਂ ਦਿੱਤਾ ਜਾਂਦਾ।
ਸਟਾਰਟਿੰਗ 'ਚ ਸਾਨੂੰ ਵੀਰੇ ਸਮੱਸਿਆਵਾਂ ਇਹ ਸੀ, ਸਾਡੇ ਕੋਲ ਸਾਧਨ ਵੀ ਸੀ ਨਾ, ਮੋਟਰਸਾਈਕਲ ਨਾ ਸਕੂਟਰ।
ਹਾਂ
ਤੁਸੀਂ ਇੰਨਾ ਕੰਮ ਕਰ ਰਹੇ ਹੋ, ਤੁਹਾਡੇ ਕੋਲ ਕੋਈ ਵੀ ਸਾਧਨ ਨਹੀਂ ਹੈ ਅਤੇ ਸਾਧਨ ਤੋਂ ਬਿਨਾਂ ਫਿਰ ਕੰਮ ਚੱਲ ਹੀ ਨਹੀਂ ਸਕਦਾ, ਕਿਉਂਕਿ ਤੁਸੀਂ ਆਰਾਂ ਪਰਾਂ ਜਾਣਾ, ਮੰਡੀ ਜਾਣਾ, ਬਾਰ ਬਾਰ ਜਾਣਾ ਪਏਗਾ, ਸਮਾਨ ਲੈ ਕੇ ਆਉਣਾ ਗਾ, ਹੋਰ ਵੀ ਜਾਣਾ ਹੈ ਨਾ।
ਹੂੰ ਬਿਲਕੁਲ। ਹਾਂ ਹੂੰ ਹੂੰ
ਤਾਂ ਫਿਰ ਵੀਰੇ ਵਿੱਚ ਮੇਰੇ ਦੋਸਤ ਮਿੱਤਰ ਸੀਗੇ, ਉਹਨਾਂ ਨੇ ਮੈਨੂੰ 3 ਕੁ ਮਹੀਨੇ ਇੱਕ ਮਿੱਤਰ ਨੇ ਦਿੱਤਾ ਮੋਟਰਸਾਈਕਲ, ਫਿਰ ਇੱਕ ਨੇ ਦਿੱਤਾ, ਫਿਰ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਪਿੱਛੇ ਜਿਹੇ ਮੈਂ ਇੱਕ ਆਪਦੀ ਸਕੂਟਰੀ ਜਿਹੀ ਲੈ ਲਈ ਹੈ, ਛੋਟੀ ਜਿਹੀ।
ਹੂੰ ਤੁਸੀਂ ਦੱਸਦੇ ਸੀਗੇ ਪਹਿਲਾਂ ਵੀ ਜਿਹੜੇ ਸਿਲੰਡਰ ਆ ਤੁਸੀਂ ਉਹ ਫਿਰ ਮੋਢਿਆਂ ਤੇ ਚੱਕ ਕੇ ਲੈ ਕੇ ਆਉਂਦੇ ਸੀ, ਹੈਂ?
ਵੀਰੇ ਹਾਂ, ਅਸੀਂ ਵਿਦਿਆ ਨਗਰ PG 'ਚ ਰਹਿੰਦੇ ਸੀਗੇ, ਅਸੀਂ ਯੂਨੀਵਰਸਿਟੀ ਗੇਟ ਤੋਂ ਸਿਲੰਡਰ ਚੱਕ ਕੇ ਉੱਥੇ ਲੈ ਕੇ ਜਾਂਦੇ।
ਕਿੰਨੀ ਦੂਰ? ਹੂੰ ਕਿੰਨੀ ਦੂਰ ਪੈ ਜਾਂਦਾ ਉਹ?
ਉਹ ਵੀਰੇ ਪੈ ਜਾਂਦਾ ਮੈਨੂੰ ਲੱਗਦਾ ਵੀਰੇ 10-15 ਮਿੰਟਾਂ ਦਾ ਰਸਤਾ ਹੈਗਾ। ਅਸੀਂ ਮੇਰਾ ਬਾਪੂ ਬਹੁਤ ਮਿਹਨਤੀ ਸੀ, ਬਹੁਤ, ਉਹਦੇ ਕਣ ਕਣ 'ਚ ਕਿਰਤ ਵਸੀ ਹੋਈ ਸੀ। ਅਸੀਂ ਉਹਦਾ ਖੂਨ ਹੈ ਤਾਂ ਸਾਨੂੰ ਬਹੁਤਾ ਔਖਾ ਨਹੀਂ ਲੱਗਦਾ ਸੀਗਾ, ਕਿਉਂਕਿ ਕਿਰਤ ਕਰਨ 'ਚ ਬੰਦੇ ਨੂੰ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ।
ਹਾਂ ਹੂੰ
ਜਿਹੜਾ ਗਲਤ ਕੰਮ ਆ ਨਾ, ਸ਼ਰਮ ਤਾਂ ਉਹ ਤੋਂ ਮਹਿਸੂਸ ਹੋਣੀ ਚਾਹੀਦੀ ਆ। ਹੁਣ ਮੈਨੂੰ ਬਥੇਰੇ ਕਹਿੰਦੇ ਵੀ ਤੂੰ ਕਿਹੜੇ ਕੰਮਾਂ 'ਚ ਪੈ ਗਿਆ ਜੀ, ਕੀ ਕਰਨ ਲੱਗ ਗਿਆ, ਵਧੀਆ ਪੜ੍ਹਦਾ ਸੀਗਾ ਤੂੰ, ਵਧੀਆ ਇੰਟੈਲੀਜੈਂਟ ਸੀਗਾ, ਵੀ ਇੱਧਰਲੀ ਸਾਈਡ ਕਿਉਂ ਪੈ ਗਿਆ, ਹੈ ਨਾ, ਜੇ ਉਹ ਬੰਦੇ ਕਹਿੰਦੇ ਨੇ।
ਹਾਂ
ਪਰ ਵੀਰੇ ਸਰਕਾਰ ਦੇ ਮੂੰਹ ਕੰਨੀ ਅਸੀਂ ਕਿੰਨਾ ਕੁ ਟਾਈਮ ਦੇਖਾਂਗੇ। ਅਸੀਂ ਔਨਲਾਈਨ ਡਿਲੀਵਰੀ ਸ਼ੁਰੂ ਕਰੀ ਹੈ ਪ੍ਰੋਫੈਸਰ ਕਲੋਨੀ, ਵਿਦਿਆ ਨਗਰ ਅਤੇ ਯੂਨੀਵਰਸਿਟੀ ਦੇ ਅੰਦਰ।
ਅੱਛਾ।
ਅਸੀਂ ਨਾ ਫਲ ਸਬਜ਼ੀਆਂ ਦਾ ਅਸੀਂ ਕੈਟਾਲੋਗ ਬਣਾ ਰੱਖਿਆ ਹੈਗਾ, ਉਹਦੇ ਉੱਪਰ ਨਾ ਅਸੀਂ ਮਤਲਬ ਕਿ ਸਾਰਾ ਕੁਝ ਪਾ ਦਿੰਦੇ ਹਾਂ, ਜਿਵੇਂ ਬਲਿੰਕਿਟ ਵਗੈਰਾ ਨਹੀਂ ਕਰਿਆ ਹੋਇਆ, ਉਵੇਂ ਜੇਕਰ ਬੰਦੇ ਨੇ ਔਡਰ ਦੇ ਜਿਹਨੇ ਦੇਣਾ ਸਾਨੂੰ ਦੇ ਸਕਦੇ ਨੇ ਉਹ।
ਹੂੰ ਅੱਛਾ।
ਇੱਥੇ ਪ੍ਰੋਫੈਸਰ ਰਹਿ ਰਹੇ ਨੇ, ਹਨਾ, ਉਹਨਾਂ ਦੇ ਬੱਚੇ ਕਈ ਵਾਰ ਜ਼ਿਆਦਾਤਰ ਹੁਣ ਜ਼ਿਆਦਾਤਰ ਇੱਥੇ ਮਾਪੇ ਰਹਿੰਦੇ, ਉਹਨਾਂ ਦੇ ਬੱਚੇ ਬਾਹਰ ਨੇਗੇ।
ਹਾਂ ਹਾਂ
ਉਹਨਾਂ ਨੂੰ ਹੁਣ ਪੀਣਾ ਪਿਹਾ ਕੇ ਲਿਆਉਣਾ ਜਾਂ ਕੋਈ ਉਹਨਾਂ ਦੇ ਕਰਿਆਨੇ ਦਾ ਸਮਾਨ ਲੈ ਕੇ ਆਉਣਾ, ਤਾਂ ਮੈਂ ਉਹ ਕੰਮਾਂ ਨੂੰ ਵੀ ਵਿੱਚ ਲੈ ਰਿਹਾ ਹੌਲੀ ਹੌਲੀ।
ਹੂੰ
ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹ ਅੱਗੇ ਮਤਲਬ ਕਿ ਮਿਹਨਤ ਕਰਕੇ ਅੱਗੇ ਨਿਕਲਣਾ ਚੱਲਦੇ ਆ।
ਹੂੰ ਹੂੰ
ਜਿਹੜਾ ਪੰਜਾਬ ਦਾ ਐਸਸੀ ਭਾਈਚਾਰਾ ਵੀਰੇ, ਮੈਂ ਵੀ ਐਸਸੀ ਭਾਈਚਾਰੇ ਤੋਂ, ਮੈਂ ਵੀ ਇਹ ਚਾਹੁੰਦਾ ਵੀ ਜਿਹੜਾ ਪੰਜਾਬ ਦਾ ਐਸਸੀ ਭਾਈਚਾਰਾ, ਜਿਵੇਂ ਫਲ ਕਾਰੋਬਾਰ ਹੋ ਗਿਆ, ਆਟੋਆਂ ਦਾ ਕੰਮ ਹੈਗਾ, ਹੋਰ ਕਿੰਨੇ ਕੰਮ ਨੇਗੇ ਹੈ ਨਾ ਮਜ਼ਦੂਰੀ ਦੇ, ਵੀ ਉਹ ਜ਼ਰੂਰ ਅੱਗੇ ਆ ਕੇ ਮਿਹਨਤ ਕਰਕੇ ਅੱਗੇ ਨਿਕਲਣ।
ਹੂੰ ਹੂੰ ਬਿਲਕੁਲ। ਹੂੰ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਜ਼ਿੰਦਗੀ ਦੇ ਵਿੱਚ ਜੇਕਰ ਕਾਮਯਾਬ ਹੋਣਾ ਤਾਂ ਸਾਡਾ ਉਸ ਕਾਮਯਾਬੀ ਲਈ ਜਨੂੰਨ ਹੋਣਾ ਬਹੁਤ ਜ਼ਰੂਰੀ ਆ, ਉਸ ਬਾਰੇ ਗਿਆਨ ਹੋਣਾ ਬਹੁਤ ਜ਼ਰੂਰੀ ਆ। ਜੇਕਰ ਸਾਡੇ ਮਨ ਦੇ ਵਿੱਚ ਇਹ ਭਾਵਨਾ ਕਿ ਅਸੀਂ ਕਾਮਯਾਬ ਹੋਣਾ, ਕੁਝ ਕਰਨਾ, ਤਾਂ ਬੰਦਾ ਬਹੁਤ ਜ਼ੀਰੋ ਤੋਂ ਉੱਠ ਕੇ ਬਹੁਤ ਕੁਝ ਕਰ ਸਕਦਾ। ਅੱਜ ਇੱਕ ਇਹੋ ਜਿਹੀ ਕਹਾਣੀ ਤੁਹਾਡੇ ਅੱਗੇ ਲੈ ਕੇ ਆਏ ਆ ਕਿ ਪੰਜਾਬ ਦਾ ਇੱਕ ਨੌਜਵਾਨ ਜਿਹੜਾ ਬਹੁਤ ਜ਼ਿਆਦਾ ਮਿਹਨਤ ਕਰਦਾ, ਉਹ ਸਾਰੀ ਮਿਹਨਤ ਦੀ ਕਹਾਣੀ ਤੁਹਾਨੂੰ ਆਪਣੇ ਬੋਲਾਂ ਨਾਲ ਸੁਣਾਊਗਾ। ਇਹ ਵੀਰੇ ਦਾ ਨਾਮ ਆ ਜਸਵੀਰ ਸਿੰਘ। ਬਾਈ ਜਸਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਮਨਦੀਪ ਸਿੰਘ
ਜੀ। ਮੈਂ ਥੋੜੀ ਜਿਹੀ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਹੋ ਸਕੇ ਤਾਂ ਉੱਚੀ ਬੋਲਿਓ, ਤੁਸੀਂ ਬਹੁਤ ਹੌਲੀ ਹੌਲੀ ਗੱਲ ਕਰ ਰਹੇ ਹੋ, ਇਸ ਕਰਕੇ ਕਈ ਵਾਰੀ ਆਵਾਜ਼ ਹੈ ਨਾ ਘੱਟ ਜੂ।
ਹਾਂਜੀ ਹਾਂਜੀ ਹਾਂਜੀ। ਵੈਸੇ ਮੇਰਾ ਨਰਮ ਥੋੜ੍ਹਾ ਜਿਹਾ ਸੁਭਾਅ ਵੈਸੇ ਉਹਦੇ ਕਰਕੇ ਕੁਦਰਤੀ, ਕਿਉਂਕਿ ਸੁਭਾਅ ਨੂੰ ਚੇਂਜ ਕਰਨਾ ਥੋੜ੍ਹਾ ਜਿਹਾ ਔਖਾ ਲੱਗਦਾ, ਪਰ ਉਂਝ ਕੋਈ ਚੱਕਰ ਨਹੀਂ, ਆਪਾਂ ਉੱਚੀ ਬੋਲ ਲਾਂਗੇ।
ਹਾਂ ਹਾਂ, ਥੋੜੀ ਹਾਂ, ਵੈਸੇ ਹੁੰਦਾ ਜਿਹੜਾ ਬੰਦਾ ਸੁਭਾਅ ਦਾ ਨਰਮ ਹੋਵੇ ਉਹਦੀ ਆਵਾਜ਼ ਵੀ ਥੋੜੀ ਹੌਲੀ ਹੁੰਦੀ ਆ ਤੇ ਜੱਜਮੈਂਟ ਆ ਜਾਂਦੀ ਆ ਹਨਾ।
ਹਾਂਜੀ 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 ਹਾਂਜੀ
ਵੀਰੇ, ਗੱਲ ਇਹ ਆ ਵੀ ਅੱਜ ਜਦੋਂ ਤੁਹਾਡੀ ਅਸੀਂ ਕਹਾਣੀ ਇੱਥੇ ਲੈ ਕੇ ਆਏ ਆ ਹਨਾ ਕੈਮਰੇ ਤੇ, ਤਾਂ ਮੈਨੂੰ ਵੀ ਬਹੁਤਾ ਤੁਹਾਡੇ ਬਾਰੇ ਨਹੀਂ ਪਤਾ ਤੇ ਲੋਕਾਂ ਨੂੰ ਵੀ ਨਹੀਂ ਪਤਾ, ਤੇ ਮੈਂ ਚਾਹੂੰਗਾ ਤੁਸੀਂ ਪਹਿਲਾਂ ਆਪਣੀ ਕੁਆਲੀਫਿਕੇਸ਼ਨ ਤੋਂ ਹੀ ਦੱਸੋ ਵੀ ਕਿੰਨਾ ਪੜ੍ਹੇ ਹੋ, ਕੀ ਕਰ ਰਹੇ ਹੋ ਅੱਜ ਕੱਲ੍ਹ ਹੁਣ।
ਹਾਂਜੀ ਵੀਰੇ। ਹਾਂਜੀ, ਬਿਲਕੁਲ ਵੀਰੇ। ਵੀਰੇ ਮੇਰੀ ਮਾਸਟਰਸ ਹੈਗੀ ਆ ਮੈਥ ਦੇ ਵਿੱਚ ਸੈਂਟਰਲ ਯੂਨੀਵਰਸਿਟੀ ਤੋਂ।
ਹਾਂ।
ਫਿਰ ਮੈਂ ਬੀਐਡ ਕਰੀ।
ਹੂੰ
ਬੀਐਡ ਡਿਊਰਿੰਗ ਬੀਐਡ ਹੀ ਮੇਰੇ ਦੋਨੋਂ ਸੀਟੈਟ ਅਤੇ ਦੋਨੋਂ ਪੀਟੈਟ ਕਲੀਅਰ ਹੋ ਗਏ।
ਹੂੰ
ਅਤੇ ਹੁਣ ਮੇਨਲੀ ਤਾਂ ਵੀਰੇ ਲੈਕਚਰਾਰ ਮੈਥ ਅਤੇ ਮਾਸਟਰ ਕੇਡਰ 'ਤੇ ਧਿਆਨ ਆ।
ਹੂੰ
ਨੈਟ ਵੀਰੇ ਲਾਈ ਸੀ ਇੱਕ ਦੋ ਵਾਰੀ, ਤਿਆਰੀ ਲਈ ਸੀ, ਉਦੋਂ 10 ਕੁ ਨੰਬਰਾਂ 'ਤੇ ਰਹਿ ਗਿਆ ਸੀ ਵੀਰੇ ਨੈਟ ਦਾ ਪੇਪਰ।
ਹੂੰ ਹੂੰ ਹੂੰ
ਅਤੇ ਨੈਟ ਇਹ ਤੋਂ ਬਾਅਦ ਫਿਰ ਵੀਰੇ ਟਰਾਈ ਨਹੀਂ ਕੀਤਾ। ਇਹ ਤੋਂ ਬਾਅਦ ਮੇਰੇ ਪਾਪਾ ਸੀਗੇ, ਜਦੋਂ ਮੈਂ ਬੀਐਡ ਕਰ ਰਿਹਾ ਸੀਗਾ, ਉਹਨਾਂ ਪਹਿਲਾਂ ਬਚਪਨ ਤੋਂ ਉਹ 5-6 ਸਾਲ ਦੇ ਸੀ, ਉਹ ਸੀਰੀ ਰਲਦੇ ਸੀ ਜ਼ਿਮੀਂਦਾਰਾਂ ਨਾਲ।
ਹੂੰ ਹਾਂ
ਅਤੇ ਜਿਹਦੇ ਮਾਂ ਬਾਪ ਸੀਰੀ ਰਲਦੇ ਹੋਣ, ਤੁਹਾਨੂੰ ਪਤਾ ਪਿੰਡਾਂ 'ਚ ਉਹਨਾਂ ਦੇ ਬੱਚਿਆਂ ਦੇ ਜਿਹੜੇ ਪੜ੍ਹਾਈ ਦਾ ਸਟਰਗਲ ਕਿਵੇਂ ਹੁੰਦਾ, ਉਹ ਤੁਹਾਨੂੰ ਚੰਗੀ ਤਰ੍ਹਾਂ ਸਮਝ ਸਕਦੇ ਹੋ ਨਾ।
ਹੂੰ ਬਿਲਕੁਲ
ਅਤੇ ਇਹ ਤੋਂ ਬਾਅਦ ਕੀ ਹੁੰਦਾ, ਉਹ 2023 'ਚ 3 ਜੂਨ ਨੂੰ ਕੀ ਹੁੰਦਾ, ਅਚਾਨਕ ਨਾ ਉਹ ਕੱਖ ਖੋਤੀ ਜਾਂਦੇ ਹੁੰਦੇ ਆ, ਕਿਸੇ ਜ਼ਿਮੀਂਦਾਰ ਦੇ ਪੱਠੇ ਖੋਤਣ ਗਏ ਹੁੰਦੇ ਹੈਗੇ ਖੇਤ 'ਚੋਂ ਆਪਦੇ।
ਜੀ।
ਉਂਝ ਤਾਂ 2-3 ਸਾਲ ਹੋ ਗਏ ਸੀ ਉਹਨਾਂ ਨੂੰ ਸੀਰੀ ਰਲਣੋਂ ਹਟ ਗਏ ਸੀਗੇ। ਅਤੇ ਹੁਣ ਵੈਸੇ ਉਹ ਘਰੇ ਹੁੰਦੇ ਜ਼ਿਆਦਾਤਰ, ਮਾੜਾ ਮੋਟਾ ਜਿਵੇਂ ਨਰੇਗਾ 'ਚ ਵਗ ਗਏ ਜਾਂ ਦਿਹਾੜੀ ਦਿਹੜੀ 'ਤੇ ਵਗ ਜਾਂਦੇ ਹੁੰਦੇ ਸੀ, ਘਰੇ ਤਾਂ ਨਹੀਂ ਰਹਿੰਦੇ ਸੀ, ਪਰ ਫਿਰ ਵੀ ਉਹ ਕੰਮ ਕਰਦੇ ਸੀਗੇ।
ਹੂੰ
ਅਤੇ ਅਚਾਨਕ 3 ਜੂਨ ਨੂੰ ਕੀ ਹੁੰਦਾ ਵੀਰੇ, ਉਹ ਚੱਲ ਵਸਦੇ ਆ, ਉਹਨਾਂ ਨੂੰ ਦਿਲ ਦਾ ਦੌਰਾ ਪੈਂਦਾ ਅਤੇ ਉਹ ਰੱਬ ਨੂੰ ਪਿਆਰੇ ਹੋ ਜਾਂਦੇ ਆ।
ਹੂੰ ਅੱਛਾ।
ਤੇ ਵੀਰੇ ਫਿਰ ਕੀ ਹੁੰਦਾ, ਫਿਰ ਅਸੀਂ ਦੋ ਭਰਾ ਯੂਨੀਵਰਸਿਟੀ ਪੜ੍ਹ ਰਹੇ ਹੁੰਦੇ ਹਾਂ, ਫਿਰ ਖਰਚਾ ਸਾਡਾ ਨਿਕਲਦਾ ਨਹੀਂ, ਇਹ ਤੋਂ ਬਾਅਦ ਸਬੱਬ ਬਣਦਾ ਫਿਰ ਯੂਨੀਵਰਸਿਟੀ ਮੇਨ ਗੇਟ 'ਤੇ ਸਾਡਾ ਕੰਮ ਕਰਨ ਦਾ।
ਅੱਛਾ।
ਤੇ ਅੰਦਰ ਕੋ ਟਰਾਈ ਕਰਦਾ, ਮੈਂ ਟੈਂਡਰ ਭਰਦਾ ਲੋਨ ਵਗੈਰਾ ਚੱਕ ਕੇ 1,20,000 ਰੁਪਈਆ, ਤੇ ਉਹ ਮੈਂ ਟੈਂਡਰ ਭਰਿਆ ਨਾਈਟ ਕੰਟੀਨ ਦਾ, ਰਾਤ ਨੂੰ ਜਿਹੜੀ ਆਪਣੀ ਲੱਗਦੀ ਆ ਚਾਹ ਵਾਲੀ ਰੇਹੜੀ।
ਹਾਂ ਹਾਂ।
ਤੇ ਉਹਦੇ ਵਿੱਚ ਫਿਰ ਵੀਰੇ ਕੁਛ ਬਣਦਾ ਨਹੀਂ। ਇਹ ਤੋਂ ਬਾਅਦ ਫਿਰ ਅਸੀਂ ਨਾ ਇੱਥੇ ਯੂਨੀਵਰਸਿਟੀ ਮੇਨ ਗੇਟ 'ਤੇ ਹੀ ਅਸੀਂ ਕੰਮ ਕਰ ਲੈਂਦੇ ਹਾਂ ਆਪਦਾ।
ਹੂੰ ਹੂੰ।
ਤੇ ਫਿਰ ਅਸੀਂ ਸਕੇ ਤਿੰਨ ਚਾਰ ਭਰਾ ਹੈਗੇ ਵੀਰੇ, ਇੱਕ ਹੁਣ ਮਾਤਾ ਕੋਲੇ ਰਹਿ ਰਿਹਾ, ਤਿੰਨ ਭਰਾ ਅਸੀਂ ਰਲ ਕੇ ਇੱਥੇ ਕੰਮ ਕਰ ਰਹੇ ਹਾਂ। ਇੱਕ ਭਰਾ ਜਿਹੜਾ ਅੰਦਰ ਉਹ ਪੜ੍ਹੀ ਜਾਂਦਾ ਹੈਗਾ, ਉਹਨੇ ਬੀਐਡ ਕਰੀ, ਉਹਦਾ ਵੀ ਟੈਟ ਕਲੀਅਰ।
ਅੱਛਾ, ਸਾਰੇ ਵੈਸੇ ਮਿਹਨਤ ਕਰ ਰਹੇ ਹੋ, ਪੜ੍ਹ ਵੀ ਰਹੇ ਹੋ ਨਾਲ ਨਾਲ, ਹਨਾ?
ਹਾਂਜੀ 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 ਹਾਂਜੀ।
ਤੇ ਜਿਵੇਂ ਤੁਸੀਂ ਆਪਣੇ ਫਾਦਰ ਸਾਹਿਬ ਦੀ ਗੱਲ ਦੱਸਦੇ ਹੋ ਕਿ ਉਹਨਾਂ ਨੂੰ ਹਾਰਟ ਅਟੈਕ ਹੋਇਆ, ਹਨਾ?
ਹਾਂਜੀ ਹਾਂਜੀ।
ਮਤਲਬ ਕਿਰਤ ਨਾਲ ਜੁੜੇ ਹੋਏ ਸੀ ਉਹ, ਤੁਸੀਂ ਵੀ ਕਿਰਤ ਨਾਲ ਜੁੜ ਗਏ ਅੱਜ, ਹਨਾ? ਤਾਂ ਬਹੁਤ ਵਾਰੀ ਇਹ ਹੁੰਦਾ ਵੀ ਨੌਜਵਾਨ ਜਿਹੜੇ ਪੜ੍ਹੇ ਲਿਖੇ ਆ ਨਾ, ਉਹ ਕੰਮ ਕਰਨ ਤੋਂ ਸ਼ਰਮ ਜੀ ਮੰਨਦੇ ਆ ਵੀ ਯਾਰ ਕੀ ਐਵੇਂ ਅਸੀਂ ਫਲ ਸਬਜ਼ੀ ਦੀ ਰੇਹੜੀ ਲਾਈ ਆ ਜਾਂ ਅਸੀਂ ਚਾਹ ਦੀ ਰੇਹੜੀ ਲਾਈ ਆ।
ਹਾਂਜੀ ਹਾਂਜੀ।
ਕਈ ਬਹੁਤੇ ਨੌਜਵਾਨ ਇਸ ਗੱਲੋਂ ਡਰਦੇ ਵੀ ਆ ਵੀ ਨਹੀਂ, ਅਸੀਂ ਤਾਂ ਹੁਣ ਪੜ੍ਹਨਾ ਹੀ ਆ, ਹੋਰ ਨਹੀਂ ਕੁਝ ਕਰਨਾ।
ਵੀਰੇ ਤੁਸੀਂ ਇੰਝ ਕਰੋ, ਜਿਹੜੇ ਦੁਨੀਆ 'ਚ ਨਾ ਅੱਜ ਤੱਕ ਵੱਡੇ ਬੰਦੇ ਉੱਠੇ ਨੇ, ਜਿਹੜੇ ਵੱਡੇ ਜਿੰਨੇ ਵੀ ਹੋਏ ਨੇ ਅੱਜ ਤੱਕ, ਅੰਬਾਨੀ ਅਡਾਨੀ ਹੋਰੀ ਹੋ ਗਏ, ਹੋਰ ਜਮਾਂ ਉਹ ਜ਼ੀਰੋ ਤੋਂ ਉੱਠੇ ਸੀ ਨਾ।
ਹੂੰ ਹੂੰ ਹੂੰ
ਇੱਕ ਦਿਨ ਜਮਾਂ ਜ਼ੀਰੋ ਤੋਂ ਉੱਠਣਾ ਪੈਂਦਾ ਬੰਦੇ ਨੂੰ, ਕਰਨਾ ਹੀ ਪੈਂਦਾ।
ਹੂੰ।
ਦੂਜੀ ਗੱਲ ਇਹ ਜਿਹੜੀਆਂ ਨਾਰਮਲ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਮਤਲਬ ਕਿ ਜਿਵੇਂ ਗੌਰਮੈਂਟ ਜੋਬ ਹੈ, ਇੱਧਰ ਤਾਂ ਬੰਦੇ ਲੱਗਦੇ ਰਹਿੰਦੇ ਨੇ, ਪਰ ਜੇ ਤੁਸੀਂ ਵੱਡਾ ਉੱਠਣਾ ਤਾਂ ਇਹ ਕੰਮ ਤੁਹਾਨੂੰ ਕਰਨੇ ਹੀ ਪੈਣੇ ਆ।
ਹਾਂ।
ਇਹ ਨਹੀਂ ਹੈਗਾ ਵੀ ਤੁਸੀਂ ਸਿੱਧਾ ਜਾ ਕੇ ਕੰਮ ਨੂੰ ਸਕਿੱਪ ਕਰਕੇ ਵੀ ਕਦੇ ਕੋਈ ਸੋਚਿਆ ਵੀ ਜਿਹੜਾ ਵੱਡਾ ਮੁਲਾਜ਼ਮ ਬੰਦਾ ਹੈਗਾ ਉਹ ਸਿੱਧਾ ਵੀ ਵੱਡਾ ਬਣ ਉੱਧਰਲੀ ਸਾਈਡ ਗਿਆ ਹੋਵੇ।
ਹੂੰ ਹੂੰ ਹੂੰ
ਪਹਿਲਾਂ ਜਿਹੜੇ ਜ਼ਿਆਦਾਤਰ ਵੱਡੇ ਬੰਦੇ ਨੇ ਇੱਥੇ ਨੇੜੇ ਤੇੜੇ ਨਾ ਬੰਦੇ, ਦੋ ਤਿੰਨ ਬੰਦੇ ਕਰੋੜਪਤੀ ਬਣੇ ਨੇ।
ਹੂੰ
ਉਹ ਕਰੋੜਪਤੀ ਬਣੇ ਨੇ ਤਾਂ ਉਹ ਜਮਾਂ ਜ਼ੀਰੋ ਤੋਂ, ਜਿਨ੍ਹਾਂ ਨੇ ਚਾਹ ਦੀ ਰੇਹੜੀ ਲਾ ਲਈ, ਫਲ ਦੀ ਕੇਰੇ ਲਾ ਲਈ, ਉਹ ਪੈਸੇ ਕਮਾ ਰਹੇ ਨੇ, ਪ੍ਰੋਫੈਸਰ ਥੋੜ੍ਹੀ ਨਾ ਬਣੇ ਨੇਗੇ।
ਹੂੰ
ਤੇ ਸਾਡੇ ਕੋਲ ਐਗਜਾਮਪਲ ਹੈਗੀ ਆ, ਜਿਵੇਂ ਸੁਰਿੰਦਰ ਬਾਈ ਸੀਗਾ ਇੱਥੇ, ਵਧੀਆ ਸੀ, ਚੰਗੀ ਮਿਹਨਤ ਕਰੀ ਬੰਦੇ ਨੇ, ਬਹੁਤ ਮਿਹਨਤ ਕਰੀ, ਬਹੁਤ ਜ਼ਿਆਦਾ। ਪਹਿਲਾਂ ਉਹਨੇ ਸਟਰਗਲ ਕਰਿਆ ਹੈ ਨਾ, ਹੋਟਲਾਂ 'ਚ ਭਾਂਡੇ ਵੀ ਮਾਂਜੇ ਉਹਨੇ, ਬਹੁਤ ਕੰਮ ਕਰਦਾ ਰਿਹਾ ਇੱਥੇ, ਜਿਹੜਾ ਜਨ ਪ੍ਰਵਾਸੀ ਮਜ਼ਦੂਰ ਸੀਗਾ।
ਹੂੰ ਹੂੰ
ਤੇ ਉਹਨੇ ਹੁਣ ਮਤਲਬ ਕਿ ਵਧੀਆ ਆਪਦਾ ਇੱਥੇ ਹੁਣ ਦੁਕਾਨਾਂ ਇੱਕ ਦੋ ਦੁਕਾਨਾਂ ਵੀ ਲੈ ਲਈਆਂ ਉਹਨੇ, ਵਧੀਆ ਕੰਮ ਕੀਤਾ ਇੱਥੇ।
ਹੂੰ
ਤੇ ਕਹਿਣ ਦਾ ਭਾਵ ਜੀ ਪ੍ਰਵਾਸੀ ਮਤਲਬ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹ ਅੱਗੇ ਮਤਲਬ ਕਿ ਮਿਹਨਤ ਕਰਕੇ ਅੱਗੇ ਨਿਕਲਣਾ ਚੱਲਦੇ ਆ।
ਹੂੰ
ਜਿਹੜਾ ਪੰਜਾਬ ਦਾ ਐਸਸੀ ਭਾਈਚਾਰਾ ਵੀਰੇ, ਮੈਂ ਵੀ ਐਸਸੀ ਭਾਈਚਾਰੇ ਤੋਂ, ਮੈਂ ਵੀ ਇਹ ਚਾਹੁੰਦਾ ਵੀ ਜਿਹੜਾ ਪੰਜਾਬ ਦਾ ਐਸਸੀ ਭਾਈਚਾਰਾ, ਜਿਵੇਂ ਫਲ ਕਾਰੋਬਾਰ ਹੋ ਗਿਆ, ਆਟੋਆਂ ਦਾ ਕੰਮ ਹੈਗਾ, ਹੋਰ ਕਿੰਨੇ ਕੰਮ ਨੇਗੇ ਹੈ ਨਾ ਮਜ਼ਦੂਰੀ ਦੇ, ਵੀ ਉਹ ਜ਼ਰੂਰ ਅੱਗੇ ਆ ਕੇ ਮਿਹਨਤ ਕਰਕੇ ਅੱਗੇ ਨਿਕਲਣ, ਕਿਉਂਕਿ ਸਪੇਸ ਬਹੁਤ ਜ਼ਿਆਦਾ ਵੀਰੇ, ਫਿਰ ਸਮਾਂ ਨਿਕਲ ਜੂ।
ਹੂੰ ਹੂੰ ਹੂੰ। ਬਿਲਕੁਲ। ਹੂੰ
ਹੁਣ ਤਾਂ ਜ਼ਿਮੀਂਦਾਰਾਂ ਦੇ ਮੁੰਡੇ ਵੀਰੇ ਜੇ ਨਾਲੇ ਜੋਬ ਕਰਦੇ ਨੇ, ਉਹ ਵੀ ਤਾਂ ਜਿਹੜੀਆਂ ਸੜਕਾਂ 'ਤੇ ਆ ਕੇ ਖੜ੍ਹ ਕੇ ਕੰਮ ਕਰ ਰਹੇ ਨੇ, ਪਰ ਸਾਡੇ ਜਿਹੜਾ ਭਾਈਚਾਰਾ ਹੈਗਾ ਉਹ ਕਿਉਂ ਨਹੀਂ ਜਾਗ ਰਿਹਾ, ਉਹਨੂੰ ਕਿਉਂ ਨਹੀਂ ਅਕਲ ਆ ਰਹੀ ਵੀ ਉਹ ਜਿੰਨਾ ਜਲਦੀ ਹੋ ਸਕੇ ਵੀ ਉਹਨਾਂ ਨੂੰ ਜ਼ਰੂਰ ਕੰਮ ਕਰਨਾ ਚਾਹੀਦਾ।
ਹੂੰ ਹੂੰ ਹੂੰ।
ਅਤੇ ਬਾਕੀ ਵੀਰੇ ਮੇਰੀ ਵੀ ਮਜਬੂਰੀ ਸੀ, ਹੁਣ ਮੇਰੇ ਕੋਲ ਖਰਚਾ ਹੈ ਨਹੀਂ ਸੀਗਾ, ਹੁਣ ਵੈਸੇ ਹੀ 15,000 ਰੁਪਏ ਮਹੀਨੇ ਦਾ, ਦੋ ਜਣੇ ਰਹਿਣੇ ਤਾਂ ਆਉਂਦਾ ਹੀ ਹੈਗਾ ਖਰਚਾ, ਅਤੇ ਅਸੀਂ ਖਰਚਾ ਕਿੱਥੋਂ ਕੱਢਦੇ, ਪੜ੍ਹਨਾ ਵੀ ਸੀਗਾ।
ਬਿਲਕੁਲ। ਹੂੰ ਹੂੰ
ਅਤੇ ਫਿਰ ਵੀਰੇ ਅਸੀਂ ਨਾਲ ਨਾਲ ਅਸੀਂ ਇੱਥੇ ਕੰਮ ਕਰਿਆ, ਤਾਂ ਕਰਕੇ ਹੁਣ ਅਸੀਂ ਨਾਲ ਨਾਲ ਕੰਮ ਵੀ ਕਰ ਰਹੇ ਹਾਂ, ਪੜ੍ਹ ਵੀ ਰਹੇ ਹਾਂ।
ਹੂੰ। ਬਈ ਪੜ੍ਹਾਈ ਦੇ ਨਾਲ ਨਾਲ ਤੁਸੀਂ ਕੰਮ ਕਰ ਰਹੇ ਹੋ ਹਨਾ, ਇਹ ਫਿਰ ਕਿਵੇਂ ਐਡਜਸਟਮੈਂਟ ਹੁੰਦੀ ਹੈ ਦੋਨੇ ਚੀਜ਼ਾਂ ਦੀ?
ਹਾਂਜੀ। ਐਡਜਸਟਮੈਂਟ ਵੀਰੇ ਹੋ ਜਾਂਦੀ ਹੈ। ਅਸੀਂ ਨਾ ਸਕੇ ਤਿੰਨ ਭਰਾ ਰਹੇ ਨੇ ਇੱਥੇ ਅਤੇ ਇੱਕ ਚਾਚੇ ਦਾ ਮੁੰਡਾ ਸੱਦਿਆ ਹੋਇਆ ਅਤੇ ਇੱਕ ਵੀਰਾ ਮੇਰਾ ਘੱਟ ਪੜ੍ਹਿਆ ਲਿਖਿਆ, ਉਹਨੇ ਗ੍ਰੈਜੂਏਸ਼ਨ ਕਰੀ ਹੈ।
ਹੂੰ ਹੂੰ ਹੂੰ
ਉਹਨੂੰ ਜਿਹੜਾ ਗ੍ਰੈਜੂਏਸ਼ਨ ਕਰੀ ਆ, ਉਹਨੇ ਪੜ੍ਹਨਾ ਹੈ ਨਹੀਂ ਗਾ, ਮਤਲਬ ਕਿ ਅੱਗੇ ਉਹਦਾ ਅਸੀਂ ਰੋਕ ਲਿਆ ਸੀ ਇੱਕ ਵਾਰ ਵੀ ਬਾਅਦ 'ਚ ਦੇਖਾਂਗੇ ਤੇਰਾ ਪੜ੍ਹਾਈ ਵਾਲਾ ਤਾਂ, ਅਤੇ ਉਹ ਹੁਣ ਸਾਰਾ ਦਿਨ ਉੱਥੇ ਹੀ ਰਹਿੰਦਾ ਲਗਭਗ।
ਹੂੰ
ਮੇਰਾ ਕੰਮ ਇਹ ਹੁੰਦਾ ਵੀ ਮੈਂ ਸਵੇਰੇ ਮੰਡੀ ਜਾਣਾ ਹੈਗਾ, ਮੰਡੀਓਂ ਜਾ ਕੇ ਇਹ ਤੋਂ ਬਾਅਦ ਲਗਭਗ ਮੈਂ ਵਿਹਲਾ ਹੀ ਹੁੰਦਾ ਜੀ।
ਹੂੰ
ਅਤੇ ਇੱਕ ਭਰਾ ਜਿਹੜਾ ਹੈਗਾ ਗਾ ਛੋਟਾ ਸਾਰਿਆਂ ਨੂੰ, ਉਹ ਤਾਂ ਅੰਦਰ ਹੀ ਮੈਂ ਕਿਹਾ ਵੀ ਹੁਣ ਮਾਸਟਰ ਕੇਡਰ ਚਾਂਸ ਹੈਗੇ ਆ ਵੀ ਨੇੜੇ ਆ, ਵੀ ਤੁਸੀਂ ਉੱਥੇ ਚੱਲ ਤਿਆਰੀ ਕਰੋ।
ਹੂੰ ਹਾਂ।
ਇੱਕ ਭਰਾ ਮੇਰਾ ਚਾਚੇ ਦਾ ਮੁੰਡਾ ਜਿਹੜਾ ਸੱਦਿਆ ਹੋਇਆ, ਉਹਨੂੰ ਮੈਂ ਇੱਧਰਲੇ ਅੱਡੇ 'ਤੇ ਖੜ੍ਹਾ ਦਿੰਦਾ, ਨਾਲ ਉਹਦੇ ਚੱਲ ਮੈਂ ਖੜ੍ਹ ਜਾਂਦਾ ਵਿੱਚ ਦੀ ਜੀ, ਅਤੇ ਵਿੱਚ ਦੀ ਟਾਈਮ ਨਿਕਲ ਜਾਂਦਾ ਜੀ, 3-4 ਘੰਟੇ ਪੜ੍ਹ ਲਈਦਾ ਜੀ।
ਹੂੰ।
ਹਾਂਜੀ।
ਅੱਛਾ, ਕਈ ਵਾਰੀ ਇਹ ਹੁੰਦਾ ਜਦੋਂ ਬੰਦੇ ਨੂੰ ਪੈਸੇ ਬਣਨ ਲੱਗ ਜਾਣ ਕਹਿੰਦੇ ਨਾ, ਫਿਰ ਉਹ ਪੈਸੇ ਦਾ ਲਾਲਚ ਕਰਨ ਲੱਗ ਜਾਂਦਾ, ਫਿਰ ਪੜ੍ਹਾਈ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਇਦਾਂ ਤਾਂ ਨਹੀਂ ਹੈ?
ਪੜ੍ਹਾਈ ਵੀਰੇ, ਹਾਂਜੀ ਵੀਰੇ, ਗੱਲ ਇਹ ਹੁੰਦਾ ਪੜ੍ਹਾਈ ਵੀਰੇ ਮੈਂ ਜਿੰਨਾ ਕਿ ਇੱਕ ਬੰਦੇ ਨੂੰ ਜਿੰਨੀ ਕੁ ਜ਼ਿੰਦਗੀ ਜਿਉਣ ਵਾਸਤੇ ਵਧੀਆ ਪੜ੍ਹਨਾ ਚਾਹੀਦਾ, ਮੈਂ ਪੜ੍ਹ ਲਿਆ। ਮੈਂ ਯੂਨੀਵਰਸਿਟੀ 'ਚ 5-6 ਸਾਲ ਇੱਥੇ ਰਹਿ ਲਿਆ, ਪੰਜਾਬੀ ਯੂਨੀਵਰਸਿਟੀ 'ਚ, ਅਤੇ 2 ਸਾਲ ਮੈਂ ਸੈਂਟਰਲ ਯੂਨੀਵਰਸਿਟੀ ਰਿਹਾ।
ਹੂੰ ਹੂੰ ਹੂੰ। ਅੱਛਾ।
ਅਤੇ ਜਿੰਨਾ ਕੁ ਪੜ੍ਹਨਾ ਬਸ ਬੰਦੇ ਨੂੰ ਜ਼ਿੰਦਗੀ ਜਿਉਣ ਵਾਸਤੇ ਮੈਨੂੰ ਲੱਗਦਾ ਇੰਨਾ ਕੁ ਸੈਟਿਸਫਾਈ ਹੁੰਦਾ ਵੀ ਵਧੀਆ ਜ਼ਿੰਦਗੀ ਜੀ ਸਕਦਾ ਉਹ ਇੰਨਾ ਕੁ ਪੜ੍ਹ ਜੇ ਜੇ।
ਹਾਂ ਹਾਂ।
ਅਤੇ ਵੈਸੇ ਤਾਂ ਅੰਤ ਹੈ ਨਹੀਂ, ਮੈਂ ਤਾਂ ਕਹਿਣਾ ਵੀ ਵੱਧ ਤੋਂ ਵੱਧ ਪੜ੍ਹਨਾ ਚਾਹੀਦਾ, ਪਰ ਤੁਸੀਂ ਸਿਰਫ ਇਹ ਗੱਲ ਨਹੀਂ, ਮੈਨੂੰ ਇਹ ਗੱਲ ਬਹੁਤ ਬੁਰੀ ਲੱਗਦੀ ਹੈ ਐਕਚੁਅਲੀ ਵੀ ਤੁਸੀਂ ਸਿਰਫ ਤੁਹਾਡਾ ਫੋਕਸ ਹੀ ਸਿਰਫ ਨੌਕਰੀ 'ਤੇ ਹੋਵੇ, ਕਿਉਂਕਿ ਨੌਕਰੀ ਵਾਲੀ ਗੱਲ ਮੈਨੂੰ ਨਹੀਂ ਚੰਗੀ ਲੱਗਦੀ, ਕਿਉਂਕਿ ਬੰਦੇ ਦਾ ਨਾ ਮਤਲਬ ਕਿ ਜਦੋਂ ਤੁਸੀਂ ਇਕੱਲੀ ਨੌਕਰੀ 'ਤੇ ਫੋਕਸ ਰਹਿ ਜਾਂਦੇ ਹੋਗੇ, ਫਿਰ ਕੰਮ ਬੜਾ ਟੇਢਾ ਹੁੰਦਾ ਬਈ।
ਹੂੰ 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 ਹੂੰ।
ਵੀ ਮੈਂ ਇਹ ਕਹਿ ਰਿਹਾ ਵੀ ਚੱਲ ਨੌਕਰੀ ਵੀ ਨਾਲ ਪੱਖ ਰੱਖਣੀ ਹੈ, ਪਰ ਮੇਨ ਤਾਂ ਇਹ ਹੈ ਵੀ ਆਪਾਂ ਜ਼ਿੰਦਗੀ ਵਧੀਆ ਜਿਉਣੀ ਹੈ, ਬਸ ਉਹਨੂੰ ਪੜ੍ਹਾਈ ਉਸ ਲਈ ਪੜ੍ਹਨਾ ਜ਼ਰੂਰੀ ਹੈ। ਅਤੇ ਪੜ੍ਹੇ ਬਿਨਾਂ ਬੰਦਾ ਜ਼ਿੰਦਗੀ ਵਧੀਆ ਜੀ ਨਹੀਂ ਸਕਦਾ।
ਹੂੰ। ਹਾਂ।
ਪੜ੍ਹਨਾ ਜ਼ਰੂਰ ਚਾਹੀਦਾ ਗਾ, ਆਪਾਂ ਇਹ ਨਹੀਂ ਕਹਿੰਦੇ ਵੀ ਪੜ੍ਹਾਈ ਮਾੜੀ ਹੈਗੀ, ਪਰ ਚੱਕਰ ਇਹ ਆ ਵੀ ਤੁਸੀਂ ਇਕੱਲਾ ਉਹਨੂੰ ਨੌਕਰੀ ਵਾਲੇ ਚੱਕਰ 'ਚ ਨਾ ਪਾਓ।
ਹੂੰ। ਹੂੰ, ਆ ਪੜ੍ਹਨ ਲਿਖਣਾ ਜ਼ਰੂਰ, ਬੰਦਾ ਸਿਆਣਾ ਵੀ ਹੁੰਦਾ, ਵਿਚਰਨਾ ਆ ਜਾਂਦਾ।
ਹਾਂ ਹਾਂ, ਤੇ ਪੜ੍ਹ ਲਿਖ ਕੇ ਜ਼ਰੂਰੀ ਨਹੀਂ। ਹੁਣ ਮੈਂ MSc math ਕਰ ਗਿਆ, BEd ਕਰ ਗਿਆ, CTET PTET ਮੇਰਾ ਕਲੀਅਰ ਹੈ, ਚੱਲ ਕਿਸੇ ਇੰਟਰਵਿਊ ਦੇ ਕੇ ਮੈਂ ਕਿਸੇ ਸਕੂਲ 'ਚ ਪੜ੍ਹਾ ਸਕਦਾ ਹੈ ਨਾ।
ਹੂੰ ਹੂੰ
ਕਾਲਜ ਵੀ ਚਲੋ ਮੰਨ ਲਓ ਵੀ ਚਾਂਸਸ ਹੈਗੇ ਨੇ ਵੀ ਚੱਲ ਕਾਲਜ 'ਚ ਜਾਵਾਂ, ਇੰਟਰਵਿਊ ਨੈਟ ਕਲੀਅਰ ਕਰ ਲਾਂਗਾ ਹੈ ਨਾ।
ਹੂੰ
ਜਿਹੜਾ ਬੰਦਾ ਮਿਹਨਤੀ ਆ ਉਹ ਸਾਰਾ ਕੁਛ ਹੀ ਕਰ ਸਕਦਾ ਹੁੰਦਾ ਹੈਗਾ।
ਹੂੰ
ਅਤੇ ਉੱਧਰਲੀ ਸਾਈਡ ਵੀ ਮੈਂ ਮਤਲਬ ਕਿ ਐਫਰਟ ਕਰਾਂ ਤਾਂ ਉੱਧਰਲੀ ਸਾਈਡ ਨੈਟ JRF ਕਰਕੇ ਮੈਂ ਕਾਲਜ ਉੱਧਰਲੀ ਸਾਈਡ ਵੀ ਜਾ ਸਕਦਾ ਹੈ ਨਾ।
ਹੂੰ
ਪਰ ਚੱਕਰ ਵੀਰੇ ਇਹ ਆ ਵੀ ਜੇ ਹੁਣ ਅਸੀਂ ਕੰਮ ਨਹੀਂ ਕਰਾਂਗੇ, ਪਰ ਮੈਨੂੰ ਇਹ ਲੱਗਦਾ ਵੀ ਇਸ ਟਾਈਮ 'ਤੇ ਜਿਹੜੇ ਹਿਸਾਬ ਨਾਲ ਖੱਜਲ ਖੁਆਰੀ ਸਰਕਾਰ ਕਰ ਰਹੀ ਹੈ, ਤਾਂ ਉਹਦੇ ਹਿਸਾਬ ਨਾਲ ਵੀਰੇ ਆਪਦਾ ਕੰਮ ਕਿਤੇ ਬੈਟਰ ਹੈ।
ਹੂੰ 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 ਹੂੰ। ਮਿਹਨਤ ਤੋਂ ਭੱਜਣਾ ਨਹੀਂ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ।
ਹਾਂ, ਮਿਹਨਤ ਬਿਲਕੁਲ ਕਰਨੀ ਚਾਹੀਦੀ ਹੈ ਵੀਰੇ।
ਅੱਛਾ, ਫਿਰ ਆਪਣੀ ਜਿਹੜੀ ਰੇਹੜੀ ਹੈ ਵੀਰੇ, ਉੱਥੇ ਕੀ ਕੀ ਹੈ? ਇੱਕ ਤਾਂ ਫਲ ਸਬਜ਼ੀ ਦੀ ਰੇਹੜੀ ਹੈ ਨਾ, ਦੂਜੀ ਜਿਹੜੀ ਆ ਉਹ ਕੀ ਆ?
ਹਾਂ, ਫਲ ਦੂਜਾ ਵੀਰੇ ਬਾਬੇ ਦਾ ਦਾਣਾ ਪਾਣੀ ਅਸੀਂ ਨਾਂ ਰੱਖਿਆ ਸੀ ਵੀ ਅਸੀਂ ਬਾਬੇ ਦਾ ਦਾਣਾ ਪਾਣੀ ਨਾਂ ਇਸ ਕਰਕੇ ਰੱਖਿਆ ਸੀ ਵੀ ਜਿਹੜਾ ਹੈ ਗੁਰੂ ਪਾਤਸ਼ਾਹ ਦਾ ਕਰਕੇ ਅਸੀਂ ਉਹਨਾਂ ਨੂੰ ਵੱਡਾ ਮੰਨ ਕੇ ਅਸੀਂ ਨਾਂ ਰੱਖਿਆ ਸੀ।
ਹੂੰ
ਉੱਥੇ ਵੀਰੇ ਅਸੀਂ ਚਾਹ ਕੌਫੀ ਬਣਾ ਲੈਂਦੇ ਹਾਂ, ਸੋਇਆ ਚਾਪ ਹੈ, ਦੇਸੀ ਘਿਓ ਦੇ ਪਰੌਂਠੇ ਸ਼ੁਰੂ ਕਰੇ ਸੀਗੇ ਵੀਰੇ, ਇੱਕ ਵਾਰ ਅਸੀਂ ਬੰਦ ਕਰੇ, ਹੁਣ ਦੁਬਾਰਾ ਅਸੀਂ ਸ਼ੁਰੂ ਕਰੇ ਹੋਏ ਆ।
ਹੂੰ ਹੂੰ
ਅਤੇ ਹੋਰ ਵੀਰੇ ਜੂਸ ਹੁੰਦਾ, ਸ਼ੇਕ ਹੁੰਦਾ ਹੈਗਾ, ਅਤੇ ਬਾਕੀ ਵੀਰੇ ਅੱਗੇ ਜੋ ਹੋਏਗਾ ਮਹਾਰਾਜ ਨੂੰ ਮਨਜ਼ੂਰ ਹੋਈ ਚੱਲਦਾ ਰਹੇਗਾ।
ਹੂੰ। ਜਦੋਂ ਫਿਰ ਯੂਨੀਵਰਸਿਟੀ ਦੇ ਬਿਲਕੁਲ ਹੀ ਨਾਲ ਹੀ ਤੁਸੀਂ ਹਨਾ ਆਪਣੀ ਉਹ ਬਣਾਈ ਆ ਥੋੜੀ ਜੀ ਸਪੇਸ, ਜਗ੍ਹਾ ਹਨਾ, ਉੱਥੇ ਤੰਬੂ ਲਾ ਲਿਆ ਛੋਟਾ ਜਿਹਾ।
ਹਾਂ। ਹਾਂਜੀ ਹਾਂਜੀ ਹਾਂਜੀ।
ਸਮੱਸਿਆਵਾਂ ਕੀ ਕੀ ਆਈਆਂ, ਕਿੱਦਾਂ ਕਿੱਦਾਂ ਸਾਰਾ ਗਰੋਥ ਆਇਆ?
ਸਮੱਸਿਆਵਾਂ ਦਾ ਵੀਰੇ ਜਦੋਂ ਸਟਾਰਟਿੰਗ ਸੀ, ਬੜੇ ਹੀ ਉੱਥੇ ਗੰਦ ਮੰਦ ਜਿਹਾ ਸੀਗਾ, ਅਸੀਂ ਬੜੀ ਸਫਾਈ ਕਰੀ, ਤੁਹਾਨੂੰ ਮੈਂ ਫੋਟੋਆਂ ਵੀ ਦਿਖਾਈਆਂ ਨੇ, ਹੈ ਨਾ।
ਹੂੰ ਹੂੰ
ਅਤੇ ਉਹ ਅਸੀਂ ਬੜੀ ਸਟਰਗਲ ਨਾਲ ਉੱਥੋਂ ਕੰਮ ਕਰਿਆ। ਸਟਾਰਟਿੰਗ 'ਚ ਸਾਨੂੰ ਵੀਰੇ ਸਮੱਸਿਆਵਾਂ ਇਹ ਸੀ, ਸਾਡੇ ਕੋਲ ਸਾਧਨ ਵੀ ਸੀ ਨਾ ਮੋਟਰਸਾਈਕਲ ਨਾ ਸਕੂਟਰ।
ਹਾਂ
ਤੁਸੀਂ ਇੰਨਾ ਕੰਮ ਕਰ ਰਹੇ ਹੋ, ਤੁਹਾਡੇ ਕੋਲ ਕੋਈ ਵੀ ਸਾਧਨ ਨਹੀਂ ਹੈ, ਅਤੇ ਸਾਧਨ ਤੋਂ ਬਿਨਾਂ ਫਿਰ ਕੰਮ ਚੱਲ ਹੀ ਨਹੀਂ ਸਕਦਾ, ਕਿਉਂਕਿ ਤੁਸੀਂ ਆਰਾਂ ਪਰਾਂ ਜਾਣਾ, ਮੰਡੀ ਜਾਣਾ, ਬਾਰ ਬਾਰ ਜਾਣਾ ਹੀ ਪਏਗਾ, ਸਮਾਨ ਲੈ ਕੇ ਆਉਣਾ ਗਾ, ਹੋਰ ਵੀ ਜਾਣਾ, ਹੈ ਨਾ।
ਹਾਂ, ਬਿਲਕੁਲ। ਹਾਂ ਹਾਂ ਹਾਂ।
ਤਾਂ ਫਿਰ ਵੀਰੇ ਵਿੱਚ ਮੇਰੇ ਦੋਸਤ ਮਿੱਤਰ ਸੀਗੇ, ਉਹਨਾਂ ਨੇ ਮੈਨੂੰ 3 ਕੁ ਮਹੀਨੇ ਇੱਕ ਮਿੱਤਰ ਨੇ ਦਿੱਤਾ ਮੋਟਰਸਾਈਕਲ, ਫਿਰ ਇੱਕ ਨੇ ਦਿੱਤਾ। ਫਿਰ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਪਿੱਛੇ ਜੇ ਮੈਂ ਇੱਕ ਆਪਦੀ ਸਕੂਟਰੀ ਜਿਹੀ ਲੈ ਲਈ ਹੈ ਛੋਟੀ ਜਿਹੀ, ਉਹਦੇ ਨਾਲ ਬਸ ਡੰਗ ਜਿਹਾ ਟੱਪੀ ਜਾਂਦਾ ਵੀਰੇ।
ਹੂੰ। ਅੱਛਾ, ਇਸੇ ਕੰਮ 'ਚ ਹੀ ਲਈ ਫਿਰ ਕਰਕੇ।
ਹਾਂਜੀ ਵੀਰੇ।
ਤੁਸੀਂ ਦੱਸਦੇ ਸੀਗੇ ਪਹਿਲਾਂ ਵੀ ਜਿਹੜੇ ਸਿਲੰਡਰ ਆ ਤੁਸੀਂ ਉਹ ਫਿਰ ਮੋਢਿਆਂ ਤੇ ਚੱਕ ਕੇ ਲੈ ਕੇ ਆਉਂਦੇ ਸੀ, ਹੈਂ?
ਵੀਰੇ ਹਾਂ, ਅਸੀਂ ਵਿਦਿਆ ਨਗਰ ਪੀਜੀ 'ਚ ਰਹਿੰਦੇ ਸੀਗੇ, ਅਸੀਂ ਯੂਨੀਵਰਸਿਟੀ ਗੇਟ ਤੋਂ ਸਿਲੰਡਰ ਚੱਕ ਕੇ ਉੱਥੇ ਲੈ ਕੇ ਜਾਂਦੇ।
ਕਿੰਨੀ ਦੂਰ? ਹੂੰ। ਕਿੰਨੀ ਦੂਰ ਪੈ ਜਾਂਦਾ ਉਹ?
ਉਹ ਵੀਰੇ ਪੈ ਜਾਂਦਾ ਮੈਨੂੰ ਲੱਗਦਾ ਵੀਰੇ 10-15 ਮਿੰਟਾਂ ਦਾ ਰਸਤਾ ਹੈਗਾ, ਮੰਨ ਕੇ ਚੱਲੋ ਅੱਧਾ।
ਅੱਛਾ,
ਹਾਂ, ਅਤੇ ਉਹ ਹੋਊਗਾ ਵੀਰੇ ਕਿਲੋਮੀਟਰ ਲਾ ਲਓ, ਕਿਲੋਮੀਟਰ ਹੋਰ।
10-15 ਮਿੰਟ ਸਿਲੰਡਰ ਚੱਕਣਾ ਕਾਫੀ ਔਖਾ ਲੱਗਦਾ, ਸਾਰੀ ਦਿਹਾੜੀ ਕੰਮ ਵੀ ਕਰਨਾ ਹੈ।
ਹਾਂਜੀ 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 ਵੀਰੇ, ਇੰਝ ਸੀ, ਮੇਰਾ ਬਾਪੂ ਬਹੁਤ ਮਿਹਨਤੀ ਸੀ ਬਹੁਤ, ਉਹਦੇ ਕਣ ਕਣ 'ਚ ਕਿਰਤ ਵਸੀ ਹੋਈ ਸੀ। ਅਸੀਂ ਉਹਦਾ ਖੂਨ ਹੈ ਤਾਂ ਸਾਨੂੰ ਬਹੁਤਾ ਔਖਾ ਨਹੀਂ ਲੱਗਦਾ ਸੀਗਾ, ਕਿਉਂਕਿ ਕਿਰਤ ਕਰਨ 'ਚ ਬੰਦੇ ਨੂੰ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ।
ਹਾਂ। ਹੂੰ।
ਜਿਹੜਾ ਗਲਤ ਕੰਮ ਆ ਨਾ, ਸ਼ਰਮ ਤਾਂ ਉਦੋਂ ਮਹਿਸੂਸ ਹੋਣੀ ਚਾਹੀਦੀ ਆ। ਹੁਣ ਬੰਦੇ ਨੇ ਮਤਲਬ ਮੈਨੂੰ ਬਥੇਰੇ ਕਹਿੰਦੇ ਵੀ ਤੂੰ ਕਿਹੜੇ ਕੰਮਾਂ 'ਚ ਪੈ ਗਿਆ ਜੀ, ਕੀ ਕਰਨ ਲੱਗ ਗਿਆ, ਵਧੀਆ ਪੜ੍ਹਦਾ ਸੀਗਾ ਤੂੰ, ਵਧੀਆ ਇੰਟੈਲੀਜੈਂਟ ਸੀਗਾ, ਵੀ ਇੱਧਰਲੀ ਸਾਈਡ ਕਿਉਂ ਪੈ ਗਿਆ, ਹੈ ਨਾ, ਜੇ ਉਹ ਬੰਦੇ ਕਹਿੰਦੇ ਨੇ।
ਹਾਂ
ਪਰ ਵੀਰੇ ਸਰਕਾਰ ਦੇ ਮੂੰਹ ਕੰਨੀ ਅਸੀਂ ਕਿੰਨਾ ਕੁ ਟਾਈਮ ਦੇਖਾਂਗੇ, ਹੈ ਨਾ?
ਹਾਂ
3 ਸਾਲ ਤਾਂ ਹੋ ਗਏ ਹੁਣ, ਕੋਈ ਗੌਰਮੈਂਟ ਟੀਚਰ ਦੀ ਇਹਨਾਂ ਨੇ ਕੱਢੀ ਨਹੀਂ ਪੋਸਟ, ਅਤੇ ਜਿਹੜੀਆਂ ਪਿੱਛੇ ਚੰਨੀ ਚੰਨੀ ਨੇ ਕੱਢੀਆਂ ਸੀ, ਉਹੀ ਹਾਲੇ ਕੰਪਲੀਟ ਕਰਨ 'ਤੇ ਕਿੰਨਾ ਖੱਜਲ ਖੁਆਰ ਕਰ ਰਹੇ ਨੇ।
ਹਾਂ ਹਾਂ।
ਉਹ ਦੇਖ ਲਓ, ਨੈਟ JRF ਵਾਲੇ ਮੁੰਡੇ ਸੀ 1158 ਵਾਲੇ, ਉਹਨਾਂ ਨੂੰ ਕਿੰਨਾ ਜਲੀਲ ਕੀਤਾ ਇਹਨਾਂ ਨੇ।
ਹੂੰ
ਹਾਲੇ ਵੀ ਉਹ ਮੈਨੂੰ ਲੱਗਦਾ ਹਾਲੇ ਪੰਜਾਬੀ ਵਾਲੇ ਜੁਆਇਨ ਨਹੀਂ ਕਰਾਏ ਗਏ, ਉਹ ਵੀ ਰੁਲੀ ਜਾਂਦੇ ਆ।
ਹੂੰ। ਬਿਲਕੁਲ।
ਫਿਰ ਇਹੋ ਜਿਹੀ ਨੌਕਰੀ ਮੈਨੂੰ ਥੋੜ੍ਹਾ ਜਿਹਾ ਲੱਗਦਾ ਵੀ ਯਾਰ ਨਹੀਂ, ਬੰਦਾ ਇੱਧਰ ਨਾਲੋਂ ਤਾਂ ਆਪਦਾ ਹੀ ਕੰਮ ਕਰ ਲਿਆ, ਆਪਦਾ ਤਾਂ ਹੁਣ ਸਾਲਾ ਕਿਸੇ ਦੇ ਥੱਲੇ ਤਾਂ ਨਹੀਂ ਹੈਗੇ ਗੇ ਨਾ।
ਹੂੰ। ਹਾਂ ਹਾਂ
ਵੀ ਬਾਕੀ ਇਹ ਹੈ, ਬਾਕੀ ਉਹ ਵੀ ਹੈ ਵੀਰੇ, ਠੀਕ ਹੈ, ਉੱਧਰਲੀ ਸਾਈਡ ਵੀ ਠੀਕ ਹੈ, ਗੌਰਮੈਂਟ ਜੋਬ ਵੱਲ ਵੀ ਬੰਦਿਆਂ ਨੂੰ, ਸਟੂਡੈਂਟਸ ਨੂੰ ਜਾਣਾ ਚਾਹੀਦਾ ਵੀ ਉਹ ਵੀ।
ਹਾਂ। ਕੰਮ ਕਿਵੇਂ, ਵਧੀਆ ਚੱਲ ਪਿਆ ਕੰਮ ਤੁਹਾਡਾ ਹੁਣ?
ਹਾਂ, ਕੰਮ ਵੀਰੇ ਸਟੂਡੈਂਟ ਬਹੁਤ ਘੱਟ ਰਿਸਪੋਂਸ ਦੇ ਰਹੇ ਆ, ਇਸ ਕਰਕੇ ਥੋੜ੍ਹਾ ਜਿਹਾ ਮਤਲਬ ਕਿ ਇਹ ਨਹੀਂ ਹੈਗਾ ਪੱਲੋਂ ਪੈ ਰਹੇ ਆ ਵੀਰੇ, ਪਰ ਸੇਵਿੰਗ ਨਹੀਂ ਹੈਗੀ, ਮਤਲਬ ਕਿ ਬਚਤ ਨਹੀਂ ਹੋ ਰਹੀ, ਪਰ ਖਰਚਾ ਨਿਕਲ ਰਿਹਾ ਵੀਰੇ।
ਹੂੰ। ਹਾਂ। ਹੂੰ ਹੂੰ।
ਪਰ ਸੇਵਿੰਗ ਤਾਂ ਹੋਏਗੀ ਵੀਰੇ ਜੇ ਸਟੂਡੈਂਟ ਸਾਥ ਦੇਣਗੇ।
ਜੀ, ਮੈਂ ਜ਼ਰੂਰ ਸੁਨੇਹਾ ਦੇਣਾ ਚਾਹੂੰਗਾ ਵੀ ਜਿੰਨੇ ਕੁ ਇੱਥੇ ਪੰਜਾਬੀ ਯੂਨੀਵਰਸਿਟੀ ਇਸ ਵੀਡੀਓ ਨੂੰ ਸੁਣ ਰਹੇ ਨੇ ਸਟੂਡੈਂਟ ਜਾਂ ਕੋਈ ਵੀ ਟੀਚਰ, ਪ੍ਰੋਫੈਸਰ, ਮੇਰੇ ਖਿਆਲ 'ਚ ਉਹਨਾਂ ਨੂੰ ਇਸ ਵੀਰ ਦੀ ਮਿਹਨਤ ਦਾ ਜ਼ਰੂਰ ਮੁੱਲ ਮੋੜਨਾ ਚਾਹੀਦਾ।
ਅਸੀਂ ਹਾਂਜੀ ਵੀਰੇ।
ਨਾਲ ਨਾਲ ਪੜ੍ਹ ਰਹੇ ਨੇ, ਮਜ਼ਦੂਰੀ ਮਿਹਨਤ ਕਰਕੇ ਇਹਨਾਂ ਨੇ ਇੱਕ ਛੋਟਾ ਜਿਹਾ ਢਾਬਾ ਬਣਾਇਆ, ਨਾਲ ਨਾਲ ਉਹਨਾਂ ਨੇ ਇੱਕ ਫਲ ਦੀ ਤੇ ਸਬਜ਼ੀਆਂ ਦੀ ਇੱਕ ਰੇਹੜੀ ਵੀ ਲਾਈ ਹੋਈ ਆ। ਮੈਨੂੰ ਲੱਗਦਾ ਕਿ ਕੋਈ ਵੀ ਬੰਦਾ ਜਿਹੜਾ ਇਸ ਵੀਡੀਓ ਨੂੰ ਸੁਣੂਗਾ, ਇਹਨਾਂ ਨੂੰ ਇਗਨੋਰ ਨਾ ਕਰਿਓ, ਇਹਨਾਂ ਕੋਲ ਇੱਕ ਵਾਰੀ ਜ਼ਰੂਰ ਜਾ ਕੇ ਦੇਖਿਓ। ਪਹਿਲੀ ਗੱਲ ਤਾਂ ਤੁਹਾਨੂੰ ਚਾਹ ਬੜੀ ਸਵਾਦ ਮਿਲੂਗੀ, ਦੂਜਾ ਇਹਨਾਂ ਦਾ ਜਿਹੜਾ ਇੰਨਾ ਠੰਡਾ ਸੁਭਾਅ, ਨੇਕ ਸੁਭਾਅ, ਤੁਹਾਨੂੰ ਇਹਨਾਂ ਨਾਲ ਮਿਲਣਾ ਹੀ ਬਹੁਤ ਚੰਗਾ ਲੱਗੂਗਾ। ਹਾਂ, ਕੀ ਕਹਿ ਰਹੇ ਸੀ ਵੀਰੇ?
ਮੈਂ ਵੀਰੇ ਇਹ ਕਹਿ ਰਿਹਾ ਸੀ ਨਾ, ਅਸੀਂ ਆਨਲਾਈਨ ਡਿਲੀਵਰੀ ਸ਼ੁਰੂ ਕਰੀ ਹੈ ਪ੍ਰੋਫੈਸਰ ਕਲੋਨੀ, ਵਿਦਿਆ ਨਗਰ ਤੇ ਯੂਨੀਵਰਸਿਟੀ ਦੇ ਅੰਦਰ।
ਅੱਛਾ।
ਅਸੀਂ ਨਾ ਫਲ ਸਬਜ਼ੀਆਂ ਦਾ ਅਸੀਂ ਕੈਟਾਲੋਗ ਬਣਾ ਰੱਖਿਆ ਹੈਗਾ, ਉਹਦੇ ਉੱਪਰ ਨਾ ਅਸੀਂ ਮਤਲਬ ਕਿ ਸਾਰਾ ਕੁਝ ਪਾ ਦਿੰਦੇ ਹਾਂ, ਜਿਵੇਂ ਬਲਿੰਕਿਟ ਵਗੈਰਾ ਨਹੀਂ ਕਰਿਆ ਹੋਇਆ, ਉਵੇਂ ਜੇਕਰ ਬੰਦੇ ਨੇ ਔਡਰ ਦੇ ਜਿਹਨੇ ਦੇਣਾ ਸਾਨੂੰ ਦੇ ਸਕਦੇ ਨੇ ਉਹ।
ਹੂੰ। ਅੱਛਾ।
ਤਾਂ ਤੁਸੀਂ ਮਾੜਾ ਜਿਹਾ ਇਹਦੇ ਵਿੱਚ।
ਜ਼ਰੂਰ ਜ਼ਰੂਰ ਜੀ।
ਹਾਂਜੀ
ਅੱਛਾ, ਫਿਰ ਤੁਸੀਂ ਹੁਣ ਇਸ ਤੋਂ ਅੱਗੇ ਸੋਚ ਕੀ ਰੱਖੀ ਹੈ, ਕਿੱਦਾਂ ਦਾ ਹੁਣ ਕਰਨਾ ਚਾਹੁੰਦੇ ਹੋ, ਇਸ ਨੂੰ ਹੀ ਅੱਗੇ ਹੋਰ ਵਧਾਉਣਾ ਚਾਹੁੰਦੇ ਹੋ?
ਵੀਰੇ, ਹਾਂ, ਹੌਲੀ ਹੌਲੀ ਵਧਾ ਰਹੇ ਹਾਂ ਵੀਰੇ। ਹੁਣ ਜਿਵੇਂ ਫਲ ਸਬਜ਼ੀਆਂ ਨੇਗੀਆਂ, ਹੁਣ ਮੰਨ ਲਓ ਕਿ ਚਲੋ ਅੱਗੇ ਵੀਰੇ ਹੈਗਾ ਸਾਡੇ ਕੋਲੇ ਟਾਰਗੇਟ ਵਧੀਆ ਹੈਗੇ ਨੇਗੇ।
ਹੂੰ।
ਜਿਵੇਂ ਹੁਣ ਇੱਥੇ ਪ੍ਰੋਫੈਸਰ ਰਹਿ ਰਹੇ ਨੇ ਹੈ ਨਾ, ਉਹਨਾਂ ਦੇ ਬੱਚੇ ਕਈ ਵਾਰ ਜ਼ਿਆਦਾਤਰ ਹੁਣ ਜ਼ਿਆਦਾਤਰ ਇੱਥੇ ਮਾਪੇ ਰਹਿੰਦੇ, ਉਹਨਾਂ ਦੇ ਬੱਚੇ ਬਾਹਰ ਨੇਗੇ।
ਹਾਂ। ਹਾਂ।
ਉਹਨਾਂ ਨੂੰ ਹੁਣ ਪੀਣਾ ਪਿਹਾ ਕੇ ਲਿਆਉਣਾ ਜਾਂ ਕੋਈ ਉਹਨਾਂ ਦੇ ਕਰਿਆਨੇ ਦਾ ਸਮਾਨ ਲੈ ਕੇ ਆਉਣਾ, ਤਾਂ ਮੈਂ ਉਹ ਕੰਮਾਂ ਨੂੰ ਵੀ ਵਿੱਚ ਲੈ ਰਿਹਾ ਹੌਲੀ ਹੌਲੀ, ਤਾਂ ਕਿ ਉਹਨਾਂ ਨੂੰ ਵੀ ਮਤਲਬ ਕਿ ਉਹਨਾਂ ਦਾ ਵੀ ਸਹੀ ਸਰ ਜੇ ਅਤੇ ਮੈਨੂੰ ਵੀ ਥੋੜ੍ਹਾ ਬਹੁਤਾ ਵੀ ਉਹਦਾ ਪ੍ਰੋਫਿਟ ਹੋ ਜਾਵੇ ਅਤੇ ਵੀ ਮੰਨ ਲਓ ਉਹਨਾਂ ਦੇ ਕੰਮ ਵੀ ਕਰਦੇ ਰਹੀਏ ਅਸੀਂ।
ਹੂੰ। ਹੂੰ। ਹਾਂ। ਲਾਇਬ੍ਰੇਰੀ ਫਿਰ, ਲਾਇਬ੍ਰੇਰੀ ਜਾਂਦੇ ਹੋ?
ਲਾਇਬ੍ਰੇਰੀ ਵੀਰੇ ਮੈਂ ਪਹਿਲਾਂ 8-10 ਘੰਟੇ ਜਾਂਦਾ ਰਿਹਾ ਗਾ, ਪਰ ਹੁਣ ਨਹੀਂ ਜਾ ਰਿਹਾ ਇੱਕ ਵਾਰ, ਪਰ ਨੋਟੀਫਿਕੇਸ਼ਨ ਵਗੈਰਾ ਦੀ ਵੇਟ ਕਰ ਰਿਹਾ ਸੀ। ਅਸਲ 'ਚ ਨਾ ਮੈਂ ਇੱਕ ਦੋ ਵਾਰੀ ਪਹਿਲਾਂ ਨੈਟ ਦੀ ਤਿਆਰੀ ਲਾਈ ਹੋਈ ਹੈ ਵੀਰੇ।
ਹੂੰ।
ਬਾਕੀ ਮਾਸਟਰ ਕੇਡਰ ਆ ਵੀਰੇ, ਪਲੱਸ ਮਤਲਬ ਕਿ ਦੂਜੀ ਗੱਲ ਇਹ ਸੀ, ਬਾਕੀ ਇਹ ਆ ਵੀ ਮੈਂ ਮਾਸਟਰ ਕੇਡਰ ਨੂੰ ਇੰਨਾ ਕਮਜ਼ੋਰ ਵੀ ਨਹੀਂ ਸਮਝਦਾ, ਪਰ ਇਹ ਆ ਮੈਨੂੰ ਪਤਾ ਵੀ ਜਦੋਂ ਆਏਗਾ 2-3 ਮਹੀਨੇ ਮਿਲਣਗੇ ਤਾਂ ਮੈਨੂੰ ਲੱਗਦਾ ਵੀ ਸੈਟਿਸਫਾਈ ਹੋਣਗੇ।
ਹੂੰ। ਹੂੰ। ਹੂੰ।
ਬਾਕੀ ਦੇਖਦੇ ਹਾਂ, ਬਾਕੀ ਮਹਾਰਾਜ ਨੂੰ ਪਤਾ ਵੀ ਜਿਹੜਾ ਕੀ ਹੁੰਦਾ।
ਜੀ ਜੀ। ਹੁਣ ਜਿਵੇਂ
ਅਤੇ ਬਾਕੀ ਇੰਝ ਆ ਵੀਰੇ, ਹੁਣ ਮੈਂ ਨਾਲ ਨਾਲ ਕੋਸ਼ਿਸ਼ ਕਰ ਰਿਹਾ, 2-4 ਘੰਟੇ ਪੜ੍ਹ ਲਈਦਾ ਅਤੇ ਬਾਕੀ ਚੱਲੀ ਜਾਂਦਾ।
ਹੂੰ। ਠੀਕ ਆ।
ਉਹ ਵੀ ਹੈ ਪੰਜਾਬ ਦੇ ਜਿੰਨੇ ਵੀ ਜੰਮਪਲ ਹੈਗੇ ਨੇ ਇੱਥੋਂ ਦੀ ਧਰਤੀ 'ਤੇ, ਉਹ ਜਿੰਨੀ ਵੀ ਸਪੇਸ, ਬਹੁਤ ਜ਼ਿਆਦਾ ਸਪੇਸ ਹੈ ਵੀਰੇ, ਇਹ ਤਾਂ ਇਕੱਲੀ ਫਲ ਸਬਜ਼ੀਆਂ ਵਾਲੀ ਨਹੀਂ ਹੈਗੀ, ਹੋਰ ਬਹੁਤ ਜ਼ਿਆਦਾ ਕੰਮ ਨੇ ਜਿਹੜੇ ਕਰਨ ਵਾਲੇ ਨੇਗੇ।
ਹੂੰ। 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 ਹੂੰ।
ਅਤੇ ਉਹਦੇ ਨਾਲ ਇੱਕ ਤਾਂ ਇਹ ਗੱਲ ਹੈ ਕਿ ਸਾਡੇ ਜਿਹੜੇ ਖਾਣ ਪੀਣ ਦਾ ਵੀਰੇ, ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਦਾ ਖਾਣ ਪੀਣ ਦਾ ਹਰੇਕ ਦੀ ਸਿਹਤ 'ਤੇ ਬਹੁਤ ਅਸਰ ਹੁੰਦਾ।
ਜੀ। ਬਹੁਤ ਹੁੰਦਾ ਜੀ।
ਹੁਣ ਜਿਹੇ ਜਿਹੀ ਕਿਰਤ ਤੁਹਾਡੇ ਮਨ 'ਚ ਕੀ ਆ ਰਿਹਾ ਜਦੋਂ ਖਾਣਾ ਤਿਆਰ ਕਰਦੇ ਹੋ, ਅਤੇ ਉਹਦਾ ਇਫੈਕਟ ਹੀ ਜਿਹੜਾ ਹੈਗਾ ਗਾ ਉਹ ਤੁਹਾਡੇ ਬੱਚਿਆਂ 'ਚ ਜਾਏਗਾ।
ਹੂੰ। ਹੂੰ।
ਮੰਨ ਲਓ ਤੁਸੀਂ ਗਾਲਾਂ ਬਣਾਉਂਦੇ ਰੋਟੀ ਬਣਾ ਰਹੇ ਹੋ ਨਾ, ਅਤੇ ਵਾਹਿਗੁਰੂ ਦਾ ਸਿਮਰਨ ਕਰਦੇ ਬਣਾ ਰਹੇ ਹੋ, ਉਹਨਾਂ ਦੋਨੇ ਰੋਟੀਆਂ ਦਾ ਸਵਾਦ ਤੁਸੀਂ ਜਦੋਂ ਖਾ ਕੇ ਦੇਖ ਲਿਓ ਵੀਰੇ, ਦਿਨ ਰਾਤ ਦਾ ਅਸਮਾਨ ਦਾ ਫਰਕ ਹੁੰਦਾ ਉਹਦੇ ਵਿੱਚ।
ਹੂੰ। ਹੂੰ।
ਉਦੋਂ ਤੁਹਾਡੀ ਪਰਸਨੈਲਿਟੀ ਉਹ ਚੀਜ਼ ਨੇ ਘੜਨੀ ਹੁੰਦੀ ਹੈ।
ਬਿਲਕੁਲ ਬਿਲਕੁਲ।
ਤੁਹਾਡਾ ਖਾਣਾ ਤੁਸੀਂ ਖਾ ਕੀ ਰਹੇ ਹੋ ਇਹ ਮੈਟਰ ਕਰਦਾ, ਖਾ ਕਦੋਂ ਰਹੇ ਇਹ ਵੀ ਮੈਟਰ ਕਰਦਾ, ਹੈ ਨਾ? ਕਾਫੀ ਚੀਜ਼ਾਂ ਹੁੰਦੀਆਂ ਨੇ ਵੀਰੇ, ਅਤੇ ਇਹ ਚੀਜ਼ਾਂ ਹੁੰਦੀਆਂ ਨੇ ਵੀਰੇ।
ਹੂੰ। ਜੀ ਬਿਲਕੁਲ।
ਇਹ ਸਟੂਡੈਂਟ ਜਿਹੜੇ ਪੜ੍ਹੇ ਲਿਖੇ ਯੂਨੀਵਰਸਿਟੀ ਦੇ ਸਟੂਡੈਂਟ ਆ, ਇਹਨਾਂ ਨੂੰ ਤਾਂ ਬਿਲਕੁਲ ਮੇਰਾ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਮੈਂ ਇੱਥੇ ਖੜ੍ਹ ਕੇ ਕੰਮ ਕਰ ਰਿਹਾ ਗਾ।
ਹੂੰ। ਹੂੰ।
ਦੂਜੀ ਗੱਲ ਇਹ ਹੁੰਦੀ ਹੈ, ਮੈਂ ਲੁੱਟ ਰਿਹਾ ਨਾ, ਮੈਨੂੰ ਆ ਕੇ ਕਹਿ ਸਕਦੇ ਨੇ, ਮਤਲਬ ਕਿ ਸਹੀ ਸਹੀ ਰੇਟ ਨੇ ਵੀਰੇ।
ਬਿਲਕੁਲ।
ਅਸੀਂ ਸਾਡੇ ਕੈਟਾਲੋਗ ਬਣਿਆ ਹੋਇਆ, ਅਸੀਂ ਇੰਸਟਾ 'ਤੇ ਵੀ ਇੱਕ ਵਾਰ ਪਾਇਆ ਸੀਗਾ, ਪੇਜ ਉਹ 'ਤੇ ਲਿਸਟ ਪਾਈ ਹੋਈ ਸੀ ਉਦੋਂ ਦੀ।
ਹੂੰ। ਹੂੰ। ਜੀ।
ਹੁਣ ਕਰੰਟ ਜਿਵੇਂ ਹੁਣ ਗੋਭੀ 20 ਰੁਪਏ ਕਿੱਲੋ ਚੱਲ ਰਹੀ ਹੈ ਸਾਡੇ ਕੋਲੇ, ਮੂਲੀ 20 ਰੁਪਏ ਕਿੱਲੋ ਚੱਲ ਰਹੀ ਹੈ, ਗਾਜਰ ਅੱਜ ਦਾ ਰੇਟ ਹੈ ਜਿਵੇਂ 30 ਰੁਪਏ ਕਿੱਲੋ ਆ ਵੀਰੇ, ਕੇਲਾ ਹੈਗਾ ਜਿਵੇਂ ਵੀਰੇ ਅੱਜ 50 ਰੁਪਏ ਕਿੱਲੋ ਚੱਲ ਰਿਹਾ ਹੈਗਾ।
ਹੂੰ। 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 ਜੀ।
ਔਰ ਜਿਵੇਂ ਵੀਰੇ ਕਾਫੀ ਹੈਗੇ ਨੇ, ਮਤਲਬ ਕਿ ਹੁਣ ਮੇਰੇ ਇੰਨਾ ਧਿਆਨ 'ਚ ਨਹੀਂ ਆ ਰਹੇ।
ਜੀ, ਤਾਂ ਅਸੀਂ ਵੀ ਬਾਈ ਉਮੀਦ ਕਰਾਂਗੇ ਕਿ ਤੁਹਾਡਾ ਕੰਮ ਬਹੁਤ ਜ਼ਿਆਦਾ ਵਧੀਆ ਵਧੇ ਫੁੱਲੇ ਤੇ ਸਟੱਡੀ ਨਾਲ ਵੀ ਜੁੜੇ ਰਹੋ ਤੁਸੀਂ।
ਹਾਂਜੀ ਵੀਰੇ, ਨਾਲ ਤਾਂ ਜ਼ਰੂਰੀ ਹੈ ਵੀਰੇ ਜੁੜਨਾ।
ਮੈਂ ਤੁਹਾਨੂੰ ਵੀ ਜ਼ਰੂਰ ਇਹ ਕਹੂੰਗਾ ਕਿ ਜਿਵੇਂ ਬਾਈ ਜਸਵੀਰ ਹੁਣੀ ਕੰਮ ਕਰ ਰਹੇ ਨੇ, ਇਸੇ ਤਰ੍ਹਾਂ ਹੀ ਬਹੁਤ ਸਾਰੇ ਨੌਜਵਾਨ ਕੰਮ ਕਰ ਸਕਦੇ ਨੇ, ਨਾਲ ਨਾਲ ਪੜ੍ਹਾਈ ਵੀ ਕਰ ਸਕਦੇ ਨੇ ਤੇ ਕੰਮ ਕਰਕੇ ਪੜ੍ਹਾਈ ਕਰਕੇ ਬੜਾ ਸਕੂਨ ਆਊਗਾ ਤੁਹਾਨੂੰ। ਥੋੜੀ ਮਿਹਨਤ ਜ਼ਰੂਰ ਆ, ਪਰ ਮਨ ਨੂੰ ਸਕੂਨ ਜ਼ਰੂਰ ਮਿਲੂਗਾ। ਤੇ ਇਸ ਉਮੀਦ ਨਾਲ ਕਿ ਬਾਈ ਜਸਵੀਰ ਹੁਣਾਂ ਦਾ ਜਿਹੜਾ ਕੰਮ ਆ ਉਹ ਹੋਰ ਵਧੇ ਫੁੱਲੇ, ਤੁਸੀਂ ਇਹਨਾਂ ਤੱਕ ਜ਼ਰੂਰ ਪਹੁੰਚਿਓ, ਜੁੜੇ ਰਹੋ ਦੁਨੀਆ ਦੇ ਨਾਲ।